ਸਤਨਾਮ ਸਤਨਾਮ ਵਾਹਿਗੁਰੂ ਜੀ। ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਛੋਡੀਆਂ ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ। ਸਾਰੀ ਸੰਗਤ ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ। ਰਾਹ ਸਿੱਖੀ ਤਾਈ, ਰਾਹ ਸਿੱਖੀ ਤਾਈ ਬਖਸ਼ੇ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਮੇਰੀ ਵੀ ਨਿਰਾਲੀ, ਤੇਰੀ ਪੀਰੀ ਵੀ ਨਿਰਾਲੀ ਏ।
ਮੇਰੀ ਵੀ ਨਿਰਾਲੀ, ਤੇਰੀ ਪੀਰੀ ਵੀ ਨਿਰਾਲੀ ਏ।
ਫੁੱਲਾਂ ਮੁਰਝਾਇਆ ਤਾਈ ਬਖਸ਼ ਦਿੱਤੀ ਲਾਲੀ ਏ।
ਫੁੱਲਾਂ ਮੁਰਝਾਇਆ ਤਾਈ ਬਖਸ਼ ਦਿੱਤੀ ਲਾਲੀ ਏ।
ਜੋ ਸੀ ਜੱਗ ਦਿਆਂ, ਜੋ ਸੀ ਜੱਗ ਦਿਆਂ ਲੋਕਾਂ ਦੁਰਕਾਰੇ, ਸਾਹਿਬਾ ਮੀਰੀ ਪੀਰੀ ਵਾਲਿਆ। ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਨੱਥ ਲਿਆ ਜ਼ਾਲਮਾਂ ਨੂੰ ਪਾ ਕੇ ਨੱਕ ਨੱਥ ਹੈ।
ਨੱਥ ਲਿਆ ਜ਼ਾਲਮਾਂ ਨੂੰ ਪਾ ਕੇ ਨੱਕ ਨੱਥ ਹੈ।
ਰਿੱਧੀਆਂ ਤੇ ਸਿੱਧੀਆਂ ਦੀ ਚਾਬੀ ਤੇਰੇ ਹੱਥ ਹੈ।
ਰਿੱਧੀਆਂ ਤੇ ਸਿੱਧੀਆਂ ਦੀ ਚਾਬੀ ਤੇਰੇ ਹੱਥ ਹੈ।
ਦਰ ਡਿੱਗਿਆਂ ਦੇ, ਦਰ ਡਿੱਗਿਆਂ ਦੇ ਕਾਜ ਸਵਾਰੇ, ਸਾਹਿਬਾ ਮੀਰੀ ਪੀਰੀ ਵਾਲਿਆ। ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ, ਸਾਹਿਬਾ ਮੀਰੀ ਪੀਰੀ।
ਵਾਲਿਆ,
ਸਾਹਿਬਾ ਮੀਰੀ ਪੀਰੀ ਵਾਲਿਆ। ਲੈ ਕੇ ਫਰਿਆਦ, ਲੈ ਕੇ ਫਰਿਆਦ, ਲੈ ਕੇ ਫਰਿਆਦ ਦਰ ਆਈ ਸੀ ਸੁਲੱਖਣੀ, ਭਰ ਦਿੱਤੀ ਲਾਲਾਂ ਨਾਲ ਗੋਦ ਉਹਦੀ ਸਖਣੀ।
ਰਾਜ ਭਾਗ ਸਭ ਫਿੱਕੇ ਜਹ ਲੱਗਦੇ ਨੇ, ਜਿਸ ਘਰ ਦੇ ਵਿੱਚ ਨਾ ਬਾਲ ਹੋਵੇ, ਮਾਪੇ ਜਿਉਂਦੇ ਹੀ ਮੋਇਆ ਸਮਾਨ ਰਹਿੰਦੇ। ਬੇ ਔਲਾਦ ਜਦ ਤਾਣਿਆ ਜਾਲ ਹੋਵੇ, ਗੋਦ ਸਖਣੀ ਨੂੰ ਉਦੋਂ ਭਾਗ ਲੱਗ ਜਾਏ। ਸੱਚਾ ਸਤਿਗੁਰੂ ਜਦੋਂ ਦਇਆਲ ਹੋਵੇ, ਇਹ ਦਾਤ ਅਣਮੁੱਲੀ ਸਿਤਾਰਿਆ ਓਏ, ਪੂਰੀ ਗੁਰੂ ਘਰ ਤੋਂ ਸ਼ਰਧਾ ਨਾਲ ਹੋਵੇ, ਪੂਰੀ ਗੁਰੂ ਘਰ ਤੋਂ ਸ਼ਰਧਾ ਨਾਲ ਹੋਵੇ।
ਪੁੱਤਰ ਮਿਲਦੇ ਨਾ ਖੂਹਾਂ ਤੇ ਜਾਲ ਪਾਇਆ, ਨਾ ਇਹ ਮਿਲਦੇ ਨੇ ਮੁੱਲ ਬਾਜ਼ਾਰ ਵਿੱਚੋਂ, ਨਾ ਇਹ ਪੂਜਿਆਂ ਮੜੀ ਮਸਾਨ ਮਿਲਦੇ, ਨਾ ਇਹ ਮਿਲਦੇ ਨੇ ਧੌਲੀ ਧਾਰ ਵਿੱਚੋਂ। ਉਹਨਾਂ ਕਿਸੇ ਨੂੰ ਪੁੱਤਰ ਕੀ ਦੇਣੇ, ਔਂਤਰ ਤੁਰ ਗਏ ਜੋ ਆਪ ਸੰਸਾਰ ਵਿੱਚੋਂ। ਮਿਲਦਾ ਮੇਵਾ ਹੈ ਮਿੱਸੀਆਂ ਰੋਟੀਆਂ ਤੋਂ, ਮਧੂ ਛਾਂਗੀਆ ਗੁਰੂ ਦਰਬਾਰ ਵਿੱਚੋਂ, ਮਧੂ ਛਾਂਗੀਆ ਗੁਰੂ ਦਰਬਾਰ ਵਿੱਚੋਂ।
ਹਾਂ ਲੈ ਫਰਿਆਦ ਧਾਰੀ ਆਈ ਸੀ ਸੁਲੱਖਣੀ,
ਭਰ ਦਿੱਤੀ ਲਾਲਾਂ ਨਾਲ ਗੋਦ ਉਹਦੀ ਸਖਣੀ,
ਲੈ ਕੇ ਫਰਿਆਦ ਦਰ ਆਈ ਸੀ ਸੁਲੱਖਣੀ।
ਭਰ ਦਿੱਤੀ ਲਾਲਾਂ ਨਾਲ ਗੋਦ ਉਹਦੀ ਸਖਣੀ।
ਤੇਰਾ ਲੱਖ ਲੱਖ, ਤੇਰਾ ਲੱਖ ਲੱਖ ਸ਼ੁਕਰ ਗੁਜ਼ਾਰੇ ਸਾਹਿਬਾ ਮੀਰੀ ਪੀਰੀ ਵਾਲਿਆ।
ਸਾਹਿਬਾ ਮੀਰੀ ਪੀਰੀ ਵਾਲਿਆ,
ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ। ਤੋਹਫਾ ਤੇ ਸਿਤਾਰਾ ਸ਼ਾਂਤ ਕਰਦੇ ਅਰਦਾਸ ਹੈ,
ਤੋਹਫਾ ਤੇ ਸਿਤਾਰਾ ਸ਼ਾਂਤ ਕਰਦੇ ਅਰਦਾਸ ਹੈ।
ਡਿੱਗਿਆਂ ਦਿਲਾਂ ਦਾ ਤੇਰਾ ਦਰ ਧੁਰਵਾਸ ਹੈ।
ਠੰਡਿਆਂ ਦਿਲਾਂ ਦਾ ਤੇਰਾ ਦਰ ਧਰਵਾਸ ਹੈ।
ਮੱਧੂ ਸ਼ਾਂਗੀਏ ਨੂੰ, ਮੱਧੂ ਸ਼ਾਂਗੀਏ ਨੂੰ ਲਾ ਦਿਓ ਕਿਨਾਰੇ ਸਾਹਿਬਾ ਮੀਰੀ ਪੀਰੀ ਵਾਲਿਆ।
ਸਾਹਿਬਾ ਵਾਲਿਆ,
ਤੇਰੇ ਚੋਜ ਦਾਤਾ, ਤੇਰੇ ਚੋਜ ਦਾਤਾ ਜੱਗ ਤੋਂ ਨਿਆਰੇ ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ, ਸਾਹਿਬਾ ਮੀਰੀ ਪੀਰੀ ਵਾਲਿਆ।
ਹੋ ਹੋ।
ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਵਿੱਚ ਸਜ ਬੈਠੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਕਬੀਰ ਸਾਹਿਬ ਦਾ ਇੱਕ ਪਾਵਨ ਸ਼ਲੋਕ ਅਕਸਰ ਪੜ੍ਹਨ ਤੇ ਸੁਣਨ ਲਈ ਮਿਲਦਾ ਹੈ। ਕਬੀਰ ਸੋਈ ਕੁਲ ਭਲੀ ਜੇ ਕੁਲ ਹਰ ਕੋ ਦਾਸ। ਜਿਹੜੀ ਕੁਲ ਵਿੱਚ ਕੋਈ ਪਰਮੇਸ਼ਰ ਦਾ ਪਿਆਰਾ ਪੈਦਾ ਹੋ ਜਾਵੇ, ਉਹ ਕੁਲ ਹੀ ਭਾਗਾਂ ਵਾਲੀ ਹੋ ਜਾਂਦੀ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਨ ਸੇਵਾਦਾਰ, ਹਜ਼ੂਰ ਦੇ ਹੁਕਮਾਂ ਦੀ ਪਾਲਣਾ ਕਰਨ ਵਾਲੇ ਤੇ ਮੈਦਾਨੇ ਜੰਗ ਵਿੱਚ ਜਾ ਕੇ ਬਹਾਦਰੀ ਦੇ ਜੌਹਰ ਵਿਖਾਉਣ ਵਾਲੇ, ਮੁਸ਼ਕਲਾਂ ਝਾਕ ਕੇ ਗੁਰੂ ਦੇ ਹੁਕਮਾਂ ਦੀ ਪਾਲਣਾ ਕਰਨ ਵਾਲੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਨੇ ਸ਼ਬਦ ਨੂੰ ਇਨ ਬਿਨ ਸੰਸਾਰ ਵਿੱਚ ਪ੍ਰਗਟ ਕੀਤਾ। ਉਹਨਾਂ ਦੀ ਪਾਵਨ ਯਾਦ ਵਿੱਚ ਢਾਡੀ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਸਮਾਂ ਬੜਾ ਸੀਮਤ ਹੈ, ਨਿਸ਼ਚਿਤ ਸਮੇਂ ਅੰਦਰ ਇੱਕ ਵਾਰ ਅਰਜ਼ ਕਰਕੇ ਆਪ ਜੀ ਤੋਂ ਆਗਿਆ ਲਵਾਂਗੇ। ਇਤਿਹਾਸ ਦੇ ਪੰਨੇ ਅਰਜ਼ ਕਰਨ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਕਰੋ। ਸਾਰੀ ਸਿੱਖ ਸੰਗਤ ਇੱਕ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਸ਼ਹੀਦ ਹੋ ਗਏ। ਕੋਠਾ ਸਾਹਿਬ ਵਿਖੇ ਮਹਾਰਾਜ ਦੀ ਯਾਦ ਵਿੱਚ ਸਹਿਜ ਪਾਠ ਆਰੰਭ ਕੀਤਾ ਗਿਆ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਦਾ ਇਕੱਠ ਹੋਇਆ। ਦੀਵਾਨ ਸਜਾਇਆ ਗਿਆ ਕੋਠਾ ਸਾਹਿਬ ਦੇ ਐਨ ਸਾਹਮਣੇ। ਰਾਗੀ ਸਿੱਖਾਂ ਨੇ ਇਲਾਹੀ ਬਾਣੀ ਦਾ ਕੀਰਤਨ ਕੀਤਾ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਹੁਣ ਗੁਰਿਆਈ ਦੀ ਰਸਮ ਅਦਾ ਕਰਨ ਦਾ ਵਕਤ ਹੋਇਆ। ਬਾਬਾ ਬੁੱਢਾ ਜੀ ਸੇਲੀ ਟੋਪੀ ਥਾਲੀ ਵਿੱਚ ਰੱਖ ਕੇ ਅਗਾਂਹ ਵਧਦੇ ਆ ਰਹੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਨ੍ਹਾਂ ਨੇ ਬਣਨਾ ਹੈ, ਗਿਆਰਾਂ ਸਾਲ ਦੀ ਆਰਜ਼ੂ ਦੇ ਮਾਲਕ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਲਖਤੇ ਜਿਗਰ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਬਾਬਾ ਜੀ ਹੁਣ ਸੇਲੀ ਟੋਪੀ ਦਾ ਸਮਾਂ ਨਹੀਂ, ਸੇਲੀ ਟੋਪੀ ਦਾ ਸਮਾਂ ਹੁਣ ਬੀਤ ਗਿਆ, ਵੇਲਾ ਆ ਗਿਆ ਤੇਗਾਂ ਸਜਾਵਣੇ ਦਾ। ਮੰਜੀ ਸੋਏ ਫਕੀਰੀ ਦੀ ਸ਼ਾਨ ਅੰਦਰ ਹੁਣ ਵਕਤ ਹੈ ਕਲਗੀਆਂ ਲਾਵਣੇ ਦਾ। ਸਾਡੇ ਪਿਤਾ ਨੂੰ ਜਿਨ੍ਹਾਂ ਸ਼ਹੀਦ ਕੀਤਾ, ਹੀਲਾ ਕਰਨਗੇ ਸਾਨੂੰ ਸਤਾਵਣੇ ਦਾ, ਦੁਸ਼ਟ ਦੰਡ ਤੋਂ ਬਾਜ ਨਾ ਹੋਣ ਕਾਬੂ, ਵੇਲਾ ਆ ਗਿਆ ਖੰਡਾ ਖੜਕਾਵਣੇ। ਹੁਣ ਬਾਬਾ ਜੀ ਹੁਣ ਸੇਲੀ ਟੋਪੀ ਦਾ ਸਮਾਂ ਨਹੀਂ, ਹੁਣ ਤਾਂ ਦਸਤਾਰਾਂ ਸਜਾ ਕੇ ਜਿਗਾ ਤੇ ਕਲਗੀਆਂ ਲਾ ਕੇ ਅਕਾਲੀ ਫੌਜ ਤਿਆਰ ਕਰਕੇ ਵਕਤ ਦੀ ਹਕੂਮਤ ਨਾਲ ਟੱਕਰ ਲੈਣ ਦਾ ਵਕਤ ਆ ਚੁੱਕਾ ਹੈ। ਤੇ ਬਾਬਾ ਜੀ ਨੇ ਮਨਾ ਕਰ ਦਿੱਤਾ ਤੇ ਤੋਸ਼ੇਖਾਨੇ ਵਿੱਚ ਸੇਲੀ ਟੋਪੀ ਪਹੁੰਚਾ ਦਿੱਤੀ। ਗੁਰੂ ਅਰਜਨ ਦੇਵ ਮਹਾਰਾਜ ਦੀਆਂ ਨਜ਼ਰਾਂ ਦੇ ਸਾਹਮਣੇ ਜਿਹੜੀ ਸ਼ਿਕਲੀਗਰਾਂ ਨੇ ਦੋ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਤਿਆਰ ਕੀਤੀਆਂ ਸਨ, ਦਸਤਾਰਬੰਦੀ ਕਰਨ ਤੋਂ ਬਾਅਦ ਬਾਬਾ ਬੁੱਢਾ ਜੀ ਨੇ ਸੱਜੇ ਮੋਢੇ ਤੋਂ ਖੱਬੇ ਪਾਸੇ ਲਟਕਾ ਦਿੱਤੀ ਤੇ ਖੱਬੇ ਮੋਢੇ ਤੋਂ ਸੱਜੇ ਪਾਸੇ ਲਟਕਾ ਦਿੱਤੀ। ਗਿਆਰਾਂ ਸਾਲ ਦੀ ਆਰਜ਼ੂ ਦੇ ਮਾਲਕ ਗੁਰੂ ਅਰਜਨ ਸਾਹਿਬ ਸ਼ਹੀਦ ਸਤਿਗੁਰਾਂ ਦੇ ਸਾਹਿਬਜ਼ਾਦੇ ਤਖਤ ਤੇ ਬੈਠੇ ਕਿਵੇਂ ਸੋਭਾ ਪਾ ਰਹੇ ਸਨ, ਕੋਈ ਸ਼ਬਦ ਆਪ ਜੀ ਦੀ ਸੇਵਾ ਵਿੱਚ ਇਉਂ ਅਰਜ਼ ਕੀਤੇ ਜਾ ਰਿਹਾ।
ਗੁਰੂ ਨਾਨਕ ਦੇ ਰੂਪ ਵਿੱਚ ਬੈਠ ਗੱਦੀਏ, ਤੁਸੀਂ ਸਿੱਖਾਂ ਨੂੰ ਨਵੀਂ ਨੁਹਾਰ ਬਖਸ਼ੀ। ਰੱਖਿਆ ਪੀਰੀ ਦਰਵੇਸ਼ੀ ਦੀ ਕਰਨ ਬਦਲੇ, ਰੱਖਿਆ ਪੀਰੀ ਦਰਵੇਸ਼ੀ ਦੀ ਕਰਨ ਬਦਲੇ, ਸਿੱਖ ਕੌਮ ਨੂੰ ਮੀਰੀ ਤਲਵਾਰ ਬਖਸ਼ੀ। ਬਖਸ਼ਿਆ ਤਖਤ ਅਕਾਲ ਦਾ ਕੌਮ ਤਾਈਂ, ਚੜ੍ਹਦੀ ਕਲਾ ਦੀ ਨਵੀਂ ਨੁਹਾਰ ਬਖਸ਼ੀ। ਜਿਨ੍ਹਾਂ ਹੱਥਾਂ ਨੇ ਕਰਦ ਨਾ ਪਕੜ ਵੇਖੀ, ਸ਼ਕਤੀ ਉਹਨਾਂ ਨੂੰ ਬੇਸ਼ੁਮਾਰ ਬਖਸ਼ੀ।
ਛੇਵੇਂ ਬਾਦਸ਼ਾਹ ਸ਼ਾਹ ਦੇ ਸ਼ਹਿਨਸ਼ਾਹ, ਤੇਰੀ ਜੱਗ ਨਾਲੋਂ ਅਣਖ ਆਣ ਵੱਖਰੀ। ਮੀਰੀ ਪੀਰੀ ਦਾ ਐਸਾ ਸੁਮੇਲ ਕੀਤਾ, ਸਿੱਖ ਕੌਮ ਵਿੱਚ ਪਾਈ ਜਿੰਦ ਜਾਨ ਵੱਖਰੀ। ਮਾਲਾ ਵਾਲਿਆਂ ਹੱਥਾਂ ਵਿੱਚ ਦੇ ਤੇ ਕਾ ਚਾੜੀ ਸਿੱਖਾਂ ਨੂੰ ਦਾਤ ਪਾਣ ਵੱਖਰੀ। ਪੈਰੀ ਰੁਲਦਿਆਂ ਨੂੰ ਅਰਸ਼ੀ ਚਾੜ ਦਿੱਤਾ, ਤੇ ਬਖਸ਼ੀ ਵਾਂਗ ਸਿਤਾਰਿਆਂ ਸ਼ਾਨ ਵੱਖਰੀ। ਹੋ ਬਖਸ਼ੀ ਵਾਂਗ ਸਿਤਾਰਿਆਂ ਸ਼ਾਨ ਵੱਖਰੀ।
ਹੋ ਹੋ
ਹਾਂ ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਹਾਂ ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ ਹੋ।
ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਹਾਂ ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ ਹੋ।
ਪੈਂਦੀਆਂ ਛੇਵੇਂ ਪਾਤਸ਼ਾਹ ਜਦ ਦੋ ਤਲਵਾਰਾਂ, ਹਾਂ ਪੈਂਦੀਆਂ ਛੇਵੇਂ ਪਾਤਸ਼ਾਹ ਜਦ ਦੋ ਤਲਵਾਰਾਂ, ਹੋ ਪੈਂਦੀਆਂ ਛੇਵੇਂ ਪਾਤਸ਼ਾਹ ਜਦ ਦੋ ਤਲਵਾਰਾਂ ਹੋ।
ਪਹਿਲੀਆਂ ਛੇਵੇਂ ਪਾਤਸ਼ਾਹ ਜਦ ਦੋ ਤਲਵਾਰਾਂ ਹੋ, ਪਹਿਲੀਆਂ ਛੇਵੇਂ ਪਾਤਸ਼ਾਹ ਜਦ ਦੋ ਤਲਵਾਰਾਂ ਹੋ।
ਬਿਜਲੀ ਵਾਂਗੂ ਪੈਂਦੀਆਂ ਦੂਰੋਂ ਚਮਕਾਰਾਂ,
ਬਿਜਲੀ ਵਾਂਗੂ ਪੈਂਦੀਆਂ ਦੂਰੋਂ ਚਮਕਾਰਾਂ ਹੋ, ਬਿਜਲੀ ਵਾਂਗੂ ਪੈਂਦੀਆਂ ਦੂਰੋਂ ਚਮਕਾਰਾਂ ਹੋ।
ਲਿਖੀਆਂ ਉਹਨਾਂ ਵਿੱਚ ਸੀ ਦੁਸ਼ਮਣ ਦੀਆਂ ਹਾਰਾਂ, ਆ ਲਿਖੀਆਂ ਉਹਨਾਂ ਵਿੱਚ ਸੀ ਦੁਸ਼ਮਣ ਦੀਆਂ ਹਾਰਾਂ ਹੋ।
ਲਿਖੀਆਂ ਉਹਨਾਂ ਵਿੱਚ ਸੀ ਦੁਸ਼ਮਣ ਦੀਆਂ ਹਾਰਾਂ ਹੋ। ਲਿਖੀਆਂ ਉਹਨਾਂ ਵਿੱਚ ਸੀ ਦੁਸ਼ਮਣ ਦੀਆਂ ਹਾਰਾਂ, ਹਾਂ ਲਿਖੀਆਂ ਉਹਨਾਂ ਵਿੱਚ ਸੀ ਦੁਸ਼ਮਣ ਦੀਆਂ ਹਾਰਾਂ ਹੋ।
ਰਨ ਵਿੱਚ ਵੈਰੀ ਰੋਲਣੇ ਇਹਨਾਂ ਦਿਆਂ ਵਾਰਾਂ, ਹਾਂ ਰਣ ਵਿੱਚ ਵੈਰੀ ਰੋਲਣੇ ਇਹਨਾਂ ਦਿਆਂ ਵਾਰਾਂ, ਰਣ ਵਿੱਚ ਵੈਰੀ ਰੋਲਣੇ ਇਹਨਾਂ ਦਿਆਂ ਵਾਰਾਂ ਹੋ।
ਹਾਂ ਰਣ ਵਿੱਚ ਵੈਰੀ ਰੋਲਣੇ ਇਹਨਾਂ ਦੇ ਵਾਰਾਂ ਹੋ, ਰਣ ਵਿੱਚ ਵੈਰੀ ਰੋਲਣੇ ਇਹਨਾਂ ਦੇ ਵਾਰਾਂ ਹੋ।
ਮੌਜੀ ਛੇਵੇਂ ਗੁਰ ਦੀਆਂ ਮੌਜੀ ਛੇਵੇਂ ਗੁਰ ਦੀਆਂ ਜੱਗ ਜੈ ਜੈ ਕਾਰਾਂ।
ਮੌਜੀ ਛੇਵੇਂ ਗੁਰ ਦੀਆਂ ਜੱਗ ਜੈ ਜੈਕਾਰਾਂ। ਹੋ ਮੌਜੀ ਛੇਵੇਂ ਗੁਰ ਦੀਆਂ ਜੱਗ ਜੈ ਜੈਕਾਰਾਂ,
ਜੱਗ ਜੈ ਜੈਕਾਰਾਂ, ਜੱਗ ਜੈ ਜੈਕਾਰਾਂ। ਹੋ ਹੋ ਹੋ।
ਜਦੋਂ ਦੁਨੀਆ ਵਿੱਚ ਸੋਹਣਿਆਂ ਦੀ ਗੱਲ ਚੱਲਦੀ ਨਾ, ਸੋਹਣਿਆਂ ਦੀ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਰਗਾ ਪੂਰੀ ਦੁਨੀਆ ਵਿੱਚ ਕੋਈ ਸੋਹਣਾ ਨਹੀਂ। ਤੇ ਗਿਆਰਾਂ ਸਾਲ ਦੀ ਉਮਰ ਵਿੱਚ ਮਹਾਰਾਜ ਤੇ ਕਿੰਨਾ ਸੁਹੱਪਣ ਹੋਵੇਗਾ। ਗਿਆਰਾਂ ਸਾਲ ਦੀ ਆਰਜ਼ੂ ਵਿੱਚ ਰੇਸ਼ਮੀ ਪੁਸ਼ਾਕ ਗਲ ਵਿੱਚ ਪਹਿਨ ਕੇ ਮਹਾਰਾਜ ਜੀ ਸੱਚੇ ਪਾਤਸ਼ਾਹ ਜਿਹੜੇ ਤਖਤ ਤੇ ਗੁਰਿਆਈ ਦੀ ਰਸਮ ਅਦਾ ਹੋਣੀ ਸੀ ਉੱਥੇ ਬੈਠੇ। ਜਿਗਾ ਦੇ ਦਸਤਾਰ ਸਜਾਈ ਬਾਬਾ ਬੁੱਢਾ ਜੀ ਨੇ, ਮਹਾਰਾਜ ਨੇ ਕਲਗੀ ਲਾਈ ਔਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗਲ ਵਿੱਚ ਮੀਰੀ ਪੀਰੀ ਨਾਲ ਤਲਵਾਰਾਂ ਪਹਿਨਾਈਆਂ ਗਈਆਂ। ਸੁੰਦਰਤਾ ਵਿੱਚ ਹੋਰ ਵੀ ਵਾਧਾ ਹੋਇਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਿੱਖ ਜਗਤ ਦੇ ਛੇਵੇਂ ਗੁਰੂ ਬਣੇ। ਸਮਾਂ ਨਹੀਂ ਆਗਿਆ ਦੇ ਰਿਹਾ ਕਿ ਇਸ ਤੋਂ ਪਿੱਛੇ ਜਾ ਕੇ ਕੁਝ ਆਪ ਜੀ ਨਾਲ ਸਾਂਝਾ ਕੀਤਾ ਜਾਵੇ। ਅਰਦਾਸੇ ਬਹੁਤ ਨੇ, ਅਰਦਾਸੇ ਕਰਦਿਆਂ ਵੀ ਭਰਾਵਾਂ ਦੇ ਹੱਕ ਤੇ ਛਾਪਾ ਮਾਰਨ ਵਾਲੀ ਗੱਲ ਹੈ। ਜਿੰਨਾ ਕੁ ਵਕਤ ਸਟੇਜ ਸੈਕਟਰੀ ਸਾਹਿਬ ਹੁਣਾਂ ਅਨਾਉਂਸ ਕੀਤਾ ਉਸ ਤੋਂ ਕੁਝ ਅੱਗੇ ਜਾ ਚੁੱਕਾ ਹੈ, ਗੁਸਤਾਖੀ ਦੀ ਮਾਫੀ। ਸਤਿਕਾਰਯੋਗ ਬਾਬਾ ਅਵਤਾਰ ਸਿੰਘ ਸਾਹਿਬ ਜੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਕੀ ਸੰਗਤ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਗਿਆ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਆਪਣੀ ਰਹਿਮਤ ਨਾਲ ਮਹਾਂਪੁਰਸ਼ਾਂ ਨੂੰ ਨਵਾਜਦੇ ਰਹਿਣ, ਉਹ ਅਸੀਸਾਂ ਬਖਸ਼ਦੇ ਰਹਿਣ। ਗੁਰੂ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ। ਇੰਨੇ ਕੋਈ ਸ਼ਬਦਾਂ ਨਾਲ ਆਪ ਜੀ ਤੋਂ ਆਗਿਆ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।